ਲੈ ਵੀ ਸੱਜਣੋ, ਸੌ ਦੁੱਖਾਂ ਦੀ ਇੱਕੋ ਦਾਰੂ, ਠੇਕੇਦਾਰ ਅਵਤਾਰ ਸਿੰਘ। ਇੱਕ ਆਵਾਜ਼ ਬੜੀ ਸੁਣੀ ਹੋਊਗੀ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਧੰਨਵਾਦ।
ਅਵਤਾਰ ਸਿੰਘ, ਅਵਤਾਰ ਸਿੰਘ, ਤੁਸੀਂ ਨਾ ਇੰਸਟਾਗ੍ਰਾਮ ਤੇ ਯਾਰ ਕਮਾਲ ਆ ਯਾਰ, ਛਾਇਆ ਪਿਆ ਯਾਰ ਮੁੰਡਾ, ਛਾਇਆ ਪਿਆ ਯਾਰ।
ਤੇਰੀ ਕਿਰਪਾ, ਤੁਹਾਡੇ ਤੁਹਾਡੇ ਕਿਰਪਾ ਨਾਲ ਹੀ ਚੱਲਿਆ, ਮੈਨੂੰ ਨਹੀਂ ਪਤਾ ਇਸ ਗੱਲ ਬਾਬਤ।
ਵੀਡੀਓ ਬਹੁਤ ਵਧੀਆ ਹੁੰਦੀ ਆ, ਆਓ ਜੀ ਜੀ ਆਇਆਂ ਨੂੰ।
ਧੰਨਵਾਦ।
ਇਹ ਗੱਲ ਹੀ ਬੜੀ, ਜਦੋਂ ਹੀ ਤੇਰੀ ਵੀਡੀਓ ਕੋਈ ਵੀ ਚਲਾਵੇ ਨੇੜੇ ਤੇੜੇ ਬੈਠੇ ਤੋਂ ਵੀ ਆਓ ਜੀ ਆਓ ਜੀ ਜੀ ਆਇਆਂ ਨੂੰ।
ਪਹਿਲਾਂ ਦੇਸੀ ਗਰੰਟੀ ਤੱਕ ਹੀ ਮਸਲਾ ਸੀ, ਹੁਣ ਤੁਹਾਡੇ ਨਾਲ ਤੁਰੇ ਫਿਰ।
ਹਾਂ ਹਾਂ, ਉਹ ਬਹੁਤ ਕਮਾਲ ਹੋ ਗਈ ਗੱਲ।
ਧੰਨਵਾਦ
ਕਿੰਨਾ ਅੱਜ ਸਾਰੀਆਂ ਇਹਨਾਂ ਦੀਆਂ ਜਿਹੜੇ ਸਾਡੇ ਨੇੜੇ ਨੇੜੇ ਦੋ ਤਿੰਨ ਕੰਮ ਚੱਲਦੇ, ਸਾਰੇ ਤੇ ਗੇੜਾ ਦੇਵਾਂਗੇ।
ਜੀ। ਧੰਨਵਾਦ।
ਅਵਤਾਰ, ਕੀ ਚੱਲਦਾ ਅੱਜ ਕੱਲ, ਕੀ ਕਿੰਨੇ ਕੰਮ ਚੱਲੀ ਜਾਂਦੇ ਆ?
ਇਸ ਟਾਈਮ ਛੇ ਕੰਮ ਚੱਲੀ ਜਾਂਦੇ ਆ। ਇਹ ਤੁਹਾਡੀ ਬਦੌਲਤ ਹੀ ਚੱਲੇ ਆ। ਪਹਿਲਾਂ ਦੇਸੀ ਗਰੰਟੀ ਪਿੰਡ ਪਿੰਡ ਹੀ ਖੜਕਦੀ ਸੀ, ਹੁਣ ਕਪੂਰਥਲਾ, ਲੁਧਿਆਣਾ, ਜਿਹੜੀ ਨੇੜੇ ਨੇੜੇ।
ਹਾਂ,
ਇਸ ਕੋਠੀ ਦੀ ਖਾਸੀਅਤ ਆ ਵੀ ਇਹ ਬੰਦਾ ਚਾਰ ਸਾਲ ਹੋ ਗਏ ਆਪਣੇ ਨਾਲ ਜੁੜੇ ਨੂੰ।
ਪਿੰਡ ਰਾਜਿਆਣੇ ਦੇ ਵਿੱਚ ਆ।
ਪਿੰਡ ਰਾਜਿਆਣਾ, ਬਾਈ ਮਨਦੀਪ ਰਾਜੂ ਕੈਨੇਡਾ ਦੇ ਵਿੱਚ ਆ।
ਹਾਂ
ਇਹ ਤੁਹਾਡੀ ਵੀਡੀਓ ਦੇਖ ਕੇ ਕੰਮ ਆਇਆ ਹੋਇਆ।
ਹਾਂ
ਇਹਦੇ ਵਿੱਚ ਕੁਆਲਟੀਆਂ ਸਾਰੀਆਂ ਜੈਡ ਆ। ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜੀ ਕੁਆਲਿਟੀ ਪਾਉਂਦੇ ਸੀ ਆਪਾਂ ਸਮਾਨ ਦੀ, ਇਹਦੇ ਵਿੱਚ ਆ ਬੋਰਡਾਂ ਦੇ ਨਿੱਕੇ ਨਿੱਕੇ ਚੀਜ਼ਾਂ ਟਾਟਾ ਦੀਆਂ, ਹਰ ਇੱਕ ਚੀਜ਼ ਤੇ ਹੀ ਗੌਰ ਰੱਖੀ ਹੋਈ ਆ।
ਹਾਂ, ਹੂੰ ਹਾਂ ਹਾਂ,
ਤਾਂ ਲਿਖਿਆ ਟਾਟਾ ਦੀ ਸ਼ੀਟ ਦਾ ਬੋਰਡ ਆ, ਜਾਂ ਇਹਦੇ ਵਿੱਚ ਸਰੀਆ, ਇਹਦੇ ਵਿੱਚ ਟਾਟਾ ਦੇ ਸਰੀਆ ਯੂਸ ਹੋਇਆ।
ਹੂੰ, ਅੱਛਾ,
ਇਹਦੇ ਵਿੱਚ ਪਾਈਪਾਂ ਦੀ ਕੁਆਲਿਟੀ ਸਾਰੀ ਆਸ਼ੀਰਵਾਦ ਆ।
ਹੂੰ,
ਤੁਹਾਨੂੰ ਦਿਖਾਉਣ ਦੇ ਮਾਰੇ ਨੇ ਉਵੇਂ ਰੱਖੀ ਬੈਠੇ ਅਸੀਂ।
ਪਾਈਪਾਂ,
ਹਾਂ, ਪਾਈਪਾਂ ਆਹ ਪਾਈਪਾਂ ਜਿਹੜੀਆਂ ਬਿਜਲੀ ਵਾਲੀਆਂ ਜਾਂ ਪਾਣੀ ਵਾਲੀਆਂ, ਹਰ ਇੱਕ ਚੀਜ਼ ਸਾਰੀ ਓਪਨ ਹੀ ਪਈ ਆ।
ਫਿਟਿੰਗ, ਹੂੰ
ਆਜੋ, ਆਹ ਤੁਸੀਂ ਅੱਜ ਤੋਂ ਚਾਰ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੀ ਵੀਡੀਓ ਬਣਾਏ ਗਏ ਸੀ।
ਹੂੰ
ਆਹ ਪਿਆ ਸਾਰਾ ਨੰਗਾ ਹੀ, ਜਦੋਂ ਨਿਗਾਹ ਮਾਰਾਂਗੇ ਆਸ਼ੀਰਵਾਦ ਫਲੋ ਕੱਟ।
ਹੂੰ
ਤੇ ਅੱਜ ਤੋਂ ਚਾਰ ਸਾਲ ਪਹਿਲਾਂ ਵੀ, ਅੱਜ ਵੀ ਤੇ ਗਾਂਹ ਦਸ ਸਾਲ ਬਾਅਦ ਵੀ, ਕਿਉਂਕਿ ਰੇਟ ਆਪਾਂ ਲੈਂਦੇ ਬਾਈ ਠੋਕ ਕੇ।
ਹੂੰ ਹੂੰ
ਅਗਲੇ ਨੇ ਕਿਹਾ ਵੀ ਕੰਮ 'ਚ ਕਮੀ ਹੈ, ਸਾਨੂੰ ਖੁੱਲ੍ਹ ਕੇ ਦੱਸੋ।
ਹੂੰ
ਜੈਗਵਾਰ ਤੋਂ ਬਿਨਾਂ ਆਪਾਂ ਸਮਾਨ ਪਾਉਂਦੇ ਨੇ। ਆਹ ਵੀ ਕੰਸੀਲਡ ਜੈਗਵਾਰ ਦੀ ਹੁੰਦੀ ਆ, ਉਹ ਵੀ ਸਾਰਾ ਜੈਗਵਾਰ ਦਾ ਹੁੰਦਾ ਬੇਸ ਆ।
ਹੂੰ ਹੂੰ
ਇਹਦੇ ਵਿੱਚ ਇਹ ਅਸੀਂ ਐ ਨਹੀਂ ਕਿਤੇ ਬਾਹਲਾ ਮਹਿੰਗਾ, ਪਰ ਕੁਆਲਿਟੀ ਬਹੁਤ ਸਾਫ਼ ਹੈ।
ਹੂੰ ਆ ਜੈਗੁਆਰ ਤਾਂ ਬ੍ਰਾਂਡ ਹੀ ਵੱਡਾ ਹੈ, ਮਹਿੰਗਾ ਤਾਂ ਬਾਹਲਾ ਹੈ ਨਹੀਂਗਾ।
ਨਹੀਂ, ਮਹਿੰਗਾ ਨਹੀਂ ਗਾ, ਕੁਆਲਿਟੀ ਆ, ਕੋਈ ਬੰਦਾ ਪਾਉਂਦਾ ਕੋਈ ਨਹੀਂ ਪਾਉਂਦਾ। ਦੂਜੀ ਗੱਲ, ਇਹਦੇ ਵਿੱਚ ਜਿਹੜੀਆਂ ਆਪਣੀਆਂ ਚੁਗਾਠਾਂ ਲੱਗੀਆਂ, ਉਹ ਟਾਟਾ ਦੀ ਸ਼ੀਟ।
ਹਾਂ, ਆ ਆ ਦੇਖ, ਆ ਦੇਖੀ ਪ੍ਰੀਤ।
ਹਾਂ, ਕੱਲੇ ਕੱਲੇ ਥਾਂ ਤੇ ਮੋਹਰ ਹੋਊ, ਬਕਾਇਦਾ ਮੋਹਰ ਹੁੰਦੀ ਆ।
ਹਾਂ,
ਜੇ ਕਿਸੇ ਨੇ ਟਾਟਾ ਦੀ ਗੱਲ ਕੀਤੀ ਹੈ, ਟਾਟਾ ਹੋਊ। ਜੇ ਕਿਸੇ ਨੇ ਕਾਮਧੇਨੂ ਚ ਕੀਤੀ ਆ, ਸਰੀਆ ਵੀ ਕਾਮਧੇਨੂ, ਬਾਈ ਬਿਜਲੀ ਦੇ ਬਕਸੇ ਵੀ ਉਹ ਕਾਮਧੇਨੂ ਚ ਹੀ ਹੋਣਗੇ।
ਹੂੰ
ਇਹਨਾਂ ਨਾਲ ਸਾਰੀ ਟਾਟਾ ਚ ਹੋਈ ਵੀ ਆਪਣੀ, ਸਾਰੀ ਸ਼ੀਟ ਟਾਟਾ ਦੀ ਇਹਨਾਂ ਦੇ।
ਹੂੰ
ਪਾਈਪਾਂ ਪੂਪਾਂ ਦੀ ਕੁਆਲਿਟੀ ਜਾਣੀ ਤੁਸੀਂ ਸਮਝੋ ਵੀ ਜਿਹੜਾ ਮਾਲਕ ਚੰਗਾ ਸੋਚ ਸਕਦਾ, ਉਹਦੇ ਘਰੇ ਕੰਮ ਚੰਗਾ ਹੀ ਹੁੰਦਾ।
ਹੂੰ ਤਾਂ ਇੱਕ ਗੱਲ ਅਵਤਾਰ, ਇਹ ਕਿੰਨੇ ਚਿਰ ਦਾ ਐਗਰੀਮੈਂਟ ਆ?
ਐਗਰੀਮੈਂਟ ਭਾਈ ਅਸੀਂ ਅਗਲੇ ਨੂੰ ਹੁਣ ਠੋਕ ਕੇ ਕਹਿੰਦੇ ਵੀ ਜੇ ਤੁਹਾਡੇ ਨਾਲ ਅਸੀਂ ਇੱਕ ਸਾਲ ਦਾ ਕੀਤਾ ਤੇ ਇੱਕ ਸਾਲ ਦੋ ਮਹੀਨੇ ਲੱਗਣਗੇ, ਕੋਈ ਸ਼ਰਮ ਨਹੀਂ, ਕੰਮ ਸੋਹਣਾ ਕਰਾਉਣਾ।
ਹਾਂ, ਹੂੰ
ਕਾਹਲੀ ਮਾਲਕ ਨੂੰ ਕਾਹਦੀ, ਠੇਕੇਦਾਰ ਨੂੰ ਕਾਹਲੀ ਆ।
ਹੂੰ
ਜਦੋਂ ਕੋਈ ਕਾਹਲੀ ਵਾਲਾ ਗਾਹਕ ਆਉਂਦਾ, ਅਸੀਂ ਉਹਨੂੰ ਪਹਿਲੇ ਕਹਿ ਦਿੰਦੇ ਬਾਈ ਤੁਸੀਂ ਗਾਹਕ ਹੋਰ ਬੰਦਾ ਹੋਰ ਭਾਲ ਲਓ, ਸਾਡੇ ਵੱਸੋਂ ਬਾਹਰ ਆ ਕੰਮ। ਵੀ ਸੋਹਣਾ ਕੰਮ ਕਰਾਉਣਾ ਤੇ ਫਿਰ ਥੋੜ੍ਹਾ ਜਿਹਾ ਟਾਈਮ ਦਿਓ ਸਾਨੂੰ ਖੁੱਲ੍ਹ ਕੇ।
ਹੂੰ ਹੂੰ ਹੂੰ
ਤੇ ਕੁਦਰਤੀ ਸਾਨੂੰ ਆ ਮਾਲਕ ਚੰਗੇ ਮਿਲੇ। ਹੁਣ ਮਹੀਨਾ ਬੰਦ ਸੀ ਕੰਮ ਤੇ ਕੋਈ ਇਹਨਾਂ ਨੇ ਬੁਰਾ ਨਹੀਂ ਮਨਾਇਆ।
ਹੂੰ ਹੂੰ
ਇਸ ਕਰਕੇ ਇਹ ਕੰਮ ਤੇ ਇੱਕ ਬੁਰਜ ਹਮੀਰੇ ਵਾਲਾ, ਮਟਵਾਣੀ ਵਾਲਾ ਤੇ ਕਪੂਰਥਲੇ ਵਾਲਾ, ਲਗਭਗ ਸਾਰੇ ਕੰਮ ਸਟੈਂਡਰਡ ਚੱਲੀ ਜਾਂਦੇ।
ਮਤਲਬ ਚਾਰ ਪੰਜ ਕੰਮ ਐਟ ਅ ਟਾਈਮ ਚੱਲੀ ਜਾਂਦੇ, ਛੇ ਕੰਮ ਚੱਲੀ ਜਾਂਦੇ।
ਇਸ ਟਾਈਮ ਛੇ ਕੰਮ ਚੱਲੀ ਜਾਂਦੇ। ਹਾਂ, ਜਿਹੜੇ ਛੇ ਦਾ ਆਪਣੇ ਲੋਕਲ ਹੀ ਆ ਨਾ, ਛੇਆਂ ਦੇ ਵਿੱਚੋਂ ਪੰਜ ਲੋਕਲ, ਇੱਕ ਕਪੂਰਥਲੇ ਆ ਗਿਆ।
ਹਾਂ ਹਾਂ, ਸਾਰੇ ਛੇ ਦੇ ਛੇ ਵਿਦ ਮਟੀਰੀਅਲ ਹੀ ਆ।
ਹਾਂ, ਉਹ ਵੀ ਆਪਣੀ ਵੀਡੀਓ ਦੇਖ ਕੇ ਆਇਆ। ਸਾਰੇ ਵਿਦ ਮਟੀਰੀਅਲ।
ਮਤਲਬ ਕੰਮ ਟੋਟਲੀ ਵਿਦ ਮਟੀਰੀਅਲ ਹੀ ਕਰਦੇ ਆ।
ਟੋਟਲੀ ਖਤਮ, ਨਾਰਮਲ ਕੰਮ ਕਰਦੇ ਨਹੀਂ ਸੀ।
ਠੀਕ।
ਉਹਦੇ ਵਿੱਚ ਇਉਂ ਜਦੋਂ ਰੇਤਾ ਬੰਦ ਹੁੰਦਾ ਉਦੋਂ ਮਾਲਕ ਕਹਿੰਦਾ ਮਹਿੰਗਾ ਸਸਤਾ ਹੋ ਗਿਆ, ਫਿਰ ਸਾਡੀ ਲੇਬਰ ਕਿੱਥੇ ਜਾਊਗੀ?
ਹੂੰ ਹੂੰ
ਅਸੀਂ ਕੋਸ਼ਿਸ਼ ਕਰਦੇ ਨੇ ਵਿਦ ਮਟੀਰੀਅਲ ਹੋ ਗਿਆ, ਪਰ ਸਾਰੀ ਚੀਜ਼ ਵਿੱਚ ਇਹਦੇ ਵਿੱਚ ਛੱਤੀ ਕੈਟਾਗਰੀਆਂ, ਬਿਜਲੀ ਤੋਂ ਲੈ ਕੇ ਪਾਣੀ ਵਾਲੀ, ਯਾਨੀ ਕਿ ਛੱਤੀ ਬੰਦਿਆਂ ਨਾਲ ਮਾਥਾ ਖਪਾਈ ਕਰਨ ਦੀ ਲੋੜ ਨਹੀਂ, ਸਿੱਧਾ ਇੱਕ ਬੰਦੇ ਨਾਲ ਕਰੋ, ਛੱਤੀ ਬੰਦੇ ਮੇਰੇ ਥੱਲੇ।
ਹੂੰ ਹੂੰ ਅੱਛਾ, ਛੱਤੀ ਮਿਸਤਰੀ ਆ ਜਾਂਦੇ ਆ ਇੱਕ ਕੋਠੀ 'ਚ।
ਹਾਂ, ਇਹਦੇ ਵਿੱਚ ਤੁਸੀਂ ਬਿਜਲੀ ਵਾਲੇ ਤੋਂ ਲੈ ਕੇ ਕੱਲੀ ਕੱਲੀ ਚੀਜ਼, ਜਦੋਂ ਟਾਈਲਾਂ ਵਾਲੇ, ਪੀਓਪੀ ਵਾਲੇ ਜਾਂ ਰੋੜੀ ਕੁੱਟਣ ਵਾਲੇ ਜਾਂ ਰੋੜੀ ਵਾਲੇ, ਭੱਠੇ ਵਾਲੇ, ਹਰ ਇੱਕ ਕੈਟਾਗਰੀ 'ਚ ਆ ਜਾਂਦੀ ਜਿਹੜੀ ਉਹ ਸਾਰੀਆਂ ਮੇਰੇ ਥੱਲੇ ਹੁੰਦੀਆਂ।
ਹੂੰ
ਆਪਾਂ ਫਰਮ ਬਣਾਈ ਵੀ ਆ, ਉਹਦੇ ਤੇ ਆਪਾਂ ਗਾਰੰਟੀ ਲੈ ਕੇ ਦਿੰਦੇ, ਉਸੇ ਤੇ ਕੋਠੀ ਬਣਾਉਂਦੇ।
ਹੂੰ
ਪੁਰਾਣੀ ਕੋਠੀ ਦੀ ਗਾਰੰਟੀ ਕੋਈ ਵੀ ਨਹੀਂ ਦਿੰਦਾ, ਨਵੀਂ ਕੋਠੀ ਦੀ ਵੀ ਪੰਜਾਬ 'ਚ ਕੋਈ ਗਾਰੰਟੀ ਨਹੀਂ ਦਿੰਦਾ, ਪਰ ਆਪਾਂ ਜਦੋਂ ਮਾਲ ਚੰਗਾ ਪਾਉਣਾ ਫਿਰ ਪੰਜ ਦੀ ਜਗ੍ਹਾ ਤੇ ਆਪਾਂ ਦਸ ਵੀ ਕਰ ਸਕਦੇ, ਕੋਈ ਸ਼ਰਮ ਨਹੀਂ।
ਹੂੰ ਹੂੰ ਹੂੰ
ਪਰ ਜਦੋਂ ਲੈਣ ਵਾਲਾ ਹੋਵੇ ਗਾਰੰਟੀ, ਕਿਉਂਕਿ ਜੀ ਐਸ ਟੀ ਵਗੈਰਾ ਵੱਖਰਾ ਲੱਗਦਾ।
ਹੂੰ ਹੂੰ
ਜਦੋਂ ਮਾਲਕ ਨੂੰ ਇਹ ਕਹਿ ਦਿੰਦੇ ਆ ਗਾਰੰਟੀ, ਉਹਦੇ ਵਿੱਚ ਅਠਾਰਾਂ ਪਰਸੈਂਟ ਜੀ ਐਸ ਟੀ ਜਿਹੜਾ ਭਰਦਾ, ਸਾਢੇ ਉਹ ਦਸ ਸਾਲ ਦੀ ਗਾਰੰਟੀ।
ਹੂੰ ਹੂੰ ਅਵਤਾਰ, ਕੰਮ ਬਿਲਕੁਲ ਨਵੀਂ ਦਾ ਹੀ ਕਰਦੇ ਆ, ਜਿਵੇਂ ਤੂੰ ਕਹਿੰਦਾ ਨਵੀਂ ਹੋਵੇ ਵਿਦ ਮਟੀਰੀਅਲ, ਮਤਲਬ ਥੋੜਾ ਮੋਡੀਫਾਈ ਵਾਲਾ ਵੀ ਕਰ ਲੈਂਦੇ।
ਨਹੀਂ ਨਹੀਂ, ਅਸੀਂ ਕਹਿੰਦੇ ਆ ਵੀ ਜਿਹੜਾ ਪੁਰਾਣਾ ਬੁੜਿਆਂ ਦਾ ਬਣਾਇਆ ਹੋਇਆ, ਬਾਪੂਆਂ ਦਾ, ਉਹ ਮਾੜੇ ਨਹੀਂ ਸੀ ਕੰਮ, ਉਹਨਾਂ ਨੂੰ ਸਾਂਭਣਾ ਜ਼ਰੂਰੀ ਹੈ।
ਹਾਂ ਹਾਂ
ਅਸੀਂ ਉਹ ਸਾਂਭੀ ਜਾਂਦੇ ਪੁਰਾਣੇ ਕੰਮ ਨੂੰ, ਗੰਢ ਨਵੇਂ 'ਚ ਮਾਰ ਦਿੰਦੇ ਇਹ, ਜਿਹੜੀ ਪੁਰਾਣੇ ਨੂੰ ਬਿਲਕੁਲ ਨਵਾਂ
ਹਾਂ ਹਾਂ, ਉਹਦੇ ਉੱਤੇ ਸੁਰਖੀ ਬੰਦੀ ਨਵੀਂ ਲਾ ਦਿੰਦੇ ਆ।
ਸੁਰਖੀ ਪੈਂਦੀ ਨਹੀਂ। ਅਸੀਂ ਸਾਰਾ ਸਟਰਕਚਰ ਹੀ ਬਦਲਣਾ, ਇਕੱਲੀਆਂ ਕੰਧਾਂ ਖੜੀਆਂ ਉਹਦੀਆਂ।
ਅੱਛਾ।
ਜਦੋਂ ਕੰਧ ਚਾਲੀ ਸਾਲ ਨਹੀਂ ਪੱਟੀ, ਉਹ ਬਾਅਦ ਚ ਕਦੋਂ ਪੱਟਣੀ?
ਹੂੰ
ਪਹਿਲਾਂ ਤਾਂ ਟਾਇਲ ਵਾਲਾ ਸੀ, ਹੁਣ ਲੈਂਟਰ ਪੈਣ, ਅਸੀਂ ਉਹਨੂੰ ਬਿਲਕੁਲ ਨਵੇਂ ਦਿੱਖ ਬਣਾ ਦਿੰਦੇ।
ਹਾਂ,
ਬੁਰਜ ਅਮੀਰ ਵਾਲੀ ਬਿਲਕੁਲ ਨਵੀਂ ਆ, ਉਹ ਦਿਖਾਉਣੀ ਆ, ਜ਼ਰੂਰੀ ਆ।
ਉਹ ਦਿਖਾਵੇਂਗਾ? ਚੱਲ ਚੱਲ। ਲੈ ਅਵਤਾਰ, ਆਹ ਇਹ ਇਹ ਬੁਰਜ ਹਮੀਰੇ ਦੀ ਉਹ ਕੋਠੀ ਹੈ ਜਿਹੜੀ ਪਹਿਲਾਂ ਪਹਿਲਾਂ ਪੁਰਾਣਾ ਘਰ ਸੀ।
ਪੁਰਾਣਾ ਘਰ ਸੀਗਾ, ਡੇਢ ਇੱਟ ਦੀਆਂ ਕੰਧਾਂ ਵਾਲਾ ਘਰ ਹੈ।
ਹਾਂ
ਇਹਨੂੰ ਸਾਰਿਆਂ ਨੂੰ ਦੇੜ ਭਦੋੜ ਕਰਕੇ ਤਾਣਾ ਬੁਣ ਕੇ ਦਿੱਤਾ ਇਹਨਾਂ ਨੇ, ਬਹੁਤ ਸੋਹਣੇ ਲੈਵਲ ਦਾ।
ਹਾਂ। ਅੱਛਾ। ਹਾਂ
ਇਹਦੇ ਵਿੱਚ ਬਾਹਰੋਂ ਬਿਲਕੁਲ ਸਿੰਪਲ ਹੈ, ਅੰਦਰੋਂ ਵੜਨ ਸਾਰ ਜਿਵੇਂ ਇਹੋ ਜਿਹੇ ਕੁਆਲਿਟੀ ਬਹੁਤ ਆਉਣਗੀਆਂ ਇਹਦੇ ਵਿੱਚ।
ਹਾਂ, ਬਾਹਰੋਂ। ਹੂੰ ਹਾਂ।
ਆ ਗਏ ਟਾਟਾ ਦੀ। ਫਿਰ ਉਸ ਤੋਂ ਬਾਅਦ ਆ ਜਾਓ ਤੁਸੀਂ, ਇਹਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਇਹ ਵੀ ਕਾਮਧੇਨੂ 'ਚ ਬਣਿਆ ਹੋਇਆ। ਇਹਦੇ ਵਿੱਚ ਤਿੰਨ ਕਮਰੇ ਸੀ ਬੈਕ ਤੇ, ਦੋ ਕਮਰੇ ਬਣਾਤੇ, ਸੈਂਟਰ ਡਰੈਸਿੰਗ ਕੱਢਤਾ, ਬਾਥਰੂਮ ਕੱਢਤਾ, ਸ਼ਕਲ ਬਣਾਤੀ।
ਇੱਕ ਹੂੰ ਹੂੰ
ਇਹ ਪੁਰਾਣਾ ਸੰਤ ਬਾਬਾ ਮਹਾਰਨਾਮ ਸਿੰਘ ਦੋਧਰ ਵਾਲਿਆਂ ਦੇ ਹੱਥ ਦਾ ਬਣਿਆ ਹੋਇਆ ਸੀ, ਉਹਨੂੰ ਆਪਾਂ ਰੈਡੀ ਕੀਤਾ।
ਅੱਛਾ।
ਤਾਂ ਨਿਗਾਹ ਮਾਰ ਲਓ, ਸਾਰਾ ਕੁਝ ਚੱਲਦਾ, ਲਾਈਟਾਂ ਲੂਟਾਂ ਰੈਡੀ ਫਰੂਟ।
ਹੂੰ ਇਹ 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 ਵੀ ਪੁਰਾਣੇ ਨੂੰ ਵਿਦ ਮਟੀਰੀਅਲ ਹੀ ਕਰ ਰਹੇ ਆ।
ਇਹ ਵਿਦ ਮਟੀਰੀਅਲ, ਇਹਦੇ ਵਿੱਚ ਚਾਰ ਕੰਧਾਂ ਪੁਰਾਣੀਆਂ, ਨੌ ਕੰਧਾਂ ਨਵੀਆਂ ਲਾ ਕੇ ਆਪਾਂ ਨਵਾਂ ਬਣਾ ਲਿਆ।
ਹੂੰ ਹੂੰ
ਇਹ ਉੱਕਾ ਪੁੱਕਾ ਠੇਕੇ, ਇਹ ਡੇਢ ਇੱਟ ਦੀ ਕੰਧ, ਡੇਢ ਇੱਟ, ਇਹ ਵੀ ਡੇਢ ਦੀ ਆ, ਆ ਸਿਰੇ ਤੱਕ ਡੇਢ ਦੀ ਹੈ।
ਠੀਕ ਆ। ਆ ਡੇਢ ਇੰਚ ਦੀ ਕੰਧ ਆ, ਆ ਡੇਢ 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 ਇੰਚ ਦੀ ਕੰਧ ਆ। ਅੱਛਾ।
ਇਹ ਕੁਛ ਨਹੀਂ ਹੋਇਆ, ਨਾ ਤਾਂ ਪਾਰਟੀ ਸੀ ਕੰਧ ਇਹ।
ਹੂੰ
ਲੋਕ ਕਹਿੰਦੇ ਵੀ ਡਿੱਗ ਪਊ, ਪਿੰਡ ਵਾਲੇ ਠੇਕੇਦਾਰ ਕਹਿੰਦੇ ਸੀ ਇਹ ਖਤਮ ਹੋ ਜਾਣਾ ਘਰ।
ਹੂੰ
ਅਸੀਂ ਇਹਨਾਂ ਨੂੰ ਕਿਹਾ ਵੀ ਦਸ ਸਾਲ ਵਾਸਤੇ ਸਾਡਾ ਹੈ, ਕਿਉਂਕਿ ਇਹਨਾਂ ਨੇ ਆਪਾਂ ਨੂੰ ਸਪੈਸ਼ਲ ਲਿਖ ਕੇ ਆਪਾਂ ਫਰਮ ਦੇ ਨਾਮ ਤੇ ਦੇਣਾ ਇਹਨਾਂ ਨੂੰ ਤਸੱਲੀ, ਕਿਉਂਕਿ ਇਹ ਚਾਲੀ ਪੰਤਾਲੀ ਇਹਨੂੰ ਇਹ ਬਿਆਸੀ ਦੇ ਆਸ-ਪਾਸ ਦਾ ਬਣਿਆ ਹੋਇਆ, ਇਹਦੇ ਬਾਲਿਆਂ ਨੂੰ ਸਿਉਂਕ ਤੱਕ ਨਹੀਂ ਲੱਗੀ ਸੀ।
ਹੂੰ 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 ਅੱਛਾ, ਜਿਹੜੀ ਵੀਡੀਓ ਪਾਈ ਸੀ ਤੁਸੀਂ ਆਪਦੇ ਇੰਸਟਾਗ੍ਰਾਮ ਤੇ ਵੀ ਆਹ ਦੇਖੋ ਪੁਰਾਣੇ ਬਜ਼ੁਰਗਾਂ ਦਾ ਕੰਮ ਕੀਤਾ ਵਾ।
ਹਾਂ, ਉਹ ਇਸ ਕੰਮ ਆ, ਉਹ ਆਹ ਕੰਮ ਤੇ ਬਹੁਤ ਲੈਵਲ ਤੇ ਹੋਇਆ ਕੰਮ।
ਹਾਂ।
ਇਹਦੇ ਵਿੱਚ ਲਾਈਟਾਂ ਲੂਟਾਂ ਦੀ ਕੁਆਲਿਟੀ ਮਾਲਕਾਂ ਨੇ ਸੋਚਿਆ ਨਹੀਂ ਸੀਗਾ ਵੀ ਆਹ ਸਾਡੇ ਘਰੇ ਚੀਜ਼ਾਂ ਆਉਣਗੇ।
ਹੂੰ
ਹੈਵਲ ਦੀ ਤਾਰ ਆਪਣੇ ਕੰਮ ਦੇ ਬਾਈ ਕੰਮ ਤੇ ਨੂੰ, ਇਹਦੇ ਵਿੱਚ ਸਾਰੇ ਕੰਮ ਤੇ ਨੂੰ ਜਿਹੜਾ ਉਹ ਰਾਜਿਆਂ ਵਾਲਾ ਕੰਮ ਸੀ ਉਹ ਸਾਰੇ ਟਾਟਾ 'ਚ ਲੋਹੇ ਦੀ।
ਹੂੰ ਹੂੰ ਹੂੰ
ਇਹਦੇ ਵਿੱਚ ਪਾਈਪਾਂ ਦੀ ਕੁਆਲਿਟੀ ਸੇਮ ਹੀ ਮਿਲਣੀ ਤੁਹਾਨੂੰ। ਆ ਜਾਓ ਇੱਕ ਮਿੰਟ, ਉਹ ਵੀ ਆ ਜਾਓ।
ਹਾਂ।
ਇੱਥੇ ਪਾਈਪਾਂ ਦੀ ਕੁਆਲਿਟੀ ਵੀ ਤੁਹਾਨੂੰ ਸੇਮ ਮਿਲਣੀ ਆਪਣੇ ਹਰ ਇੱਕ ਕੰਮ ਤੇ।
ਹੂੰ
ਆਸ਼ੀਰਵਾਦ ਤੇ ਆਸ਼ੀਰਵਾਦ ਹੀ ਹੋਈ, ਮਤਲਬ ਕੀ ਹੈ ਵੀ ਆਪਾਂ ਇਹ ਕੰਪਨੀ ਨੂੰ ਚੰਗਾ ਕਹਿੰਦੇ ਆ। ਆਪਣੇ ਪਿੰਡਾਂ ਦੇ ਵਿੱਚ ਪੁਰਾਣੇ ਲਾਣਿਆਂ ਦੇ ਨਾਂ ਬਣੇ ਹੋਏ ਆ, ਉਹ ਹੈ।
ਹੂੰ ਹੂੰ
ਤਸੱਲੀ ਹੈ ਇਸ ਦੀ।
ਹੂੰ ਆ ਆਸ਼ੀਰਵਾਦ ਦਾ ਮਤਲਬ ਕੁੱਲ ਮਿਲਾ ਕੇ ਯਾਰ, ਜਦੋਂ ਮੈਂ ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਆ ਵੀ ਜਦੋਂ ਮੈਂ ਮਕਾਨ ਪਾ ਰਿਹਾ
ਜੀ ਜੀ
ਉਦੋਂ ਮੈਂ ਤਾਂ ਕਿਤੇ ਨਾ ਕਿਤੇ ਮਟੀਰੀਅਲ ਦੇ ਵਿੱਚ ਕਿਰਸ ਕਰ ਦੂੰ, ਪਰ ਜਦੋਂ ਮੈਂ ਤੈਨੂੰ ਉੱਕੇ ਪੁੱਕੇ ਦਾ ਦੇਤਾ ਉਦੋਂ ਨਾ ਤਾਂ ਮੈਂ ਤੈਨੂੰ ਕਰਨ ਦੇਵਾਂ ਤੇ ਨਾ ਤੂੰ ਕਰ ਸਕੇ।
ਸਹੀ ਹੈ, ਨਾ ਕਰ ਸਕ, ਕਿਉਂਕਿ ਇਹ ਚੀਜ਼ ਨਾ ਬਾਈ ਘਰੇ ਜਾ ਕੇ ਬਣਾ ਕੇ ਨਹੀਂ ਰੱਖਣ ਵਾਲੀ, ਇਹ ਆਪਣੇ ਘਰੇ ਆ ਕੇ ਤਾਰ ਪੈਣੀ ਆ।
ਹਾਂ।
ਤੁਸੀਂ ਚੈੱਕ ਕਰਨੀ ਵੀ ਤਾਰ ਭਾਈ ਅਵਤਾਰ ਨੇ ਹੈਵਲ ਕਿਹਾ ਸੀਗਾ, ਹੈਵਲ ਹੈਗੀ ਆ ਕਿ ਨਹੀਂ ਹੈਗੀ?
ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਵਿਦ ਮਟੀਰੀਅਲ ਕੰਮ ਕਰਦੇ ਹੋ, ਤੁਹਾਨੂੰ ਪਿੰਡ ਚੋਂ ਕਹਿਣ ਵਾਲੇ ਮਿਲ ਜਾਣੇ ਆ, ਯਾਰ ਅਵਤਾਰ ਨੇ ਤਾਰ ਉਹ ਪਾਈ ਨਹੀਂ ਗੀ।
ਹੂੰ ਹੂੰ
ਇੱਥੇ ਮੈਂ ਕੰਪਨੀ ਲਿਖੀ ਸੀ ਹੈਵਲਸ ਲਾਈਫ ਲਾਈਨ, ਆਪਾਂ ਉਹੀ ਪਾਈ ਆ।
ਹੂੰ
ਇਹਦੇ ਵਿੱਚ ਮੈਂ ਜ਼ੈਡ ਆਰ ਕੇ ਵੀ ਪਾ ਸਕਦਾ ਸੀ, ਮੈਂ ਚਾਰ ਰੁਪਈਏ ਬਚਾ ਵੀ ਸਕਦੇ, ਆਪਾਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ ਹੂੰ
ਇਹਦੇ ਵਿੱਚ ਸਾਨੂੰ ਮਾਲਕ ਨੇ ਕਿਹਾ ਲਾਈਟਾਂ ਲਾ ਦਿਓ, ਜੀ ਕੀਤਾ ਤਾਂ ਉਹ ਵੀ ਲਾਈਟਾਂ ਹੈਵਲ ਦੀਆਂ ਲਾਈਆਂ।
ਹੂੰ
ਇਹਦੇ ਵਿੱਚ ਮੈਂ ਮਾਲਕ ਨੂੰ ਆਪਸ਼ਨ ਦਿੱਤਾ ਸੀਗਾ ਵੀ ਫਾਈਬਰੋਸ, ਵਿਹਾਨ, ਹੈਵਲਸ, ਉਹ ਕਹਿੰਦੇ ਸਾਨੂੰ ਆਹ ਸੋਹਣੀ ਲੱਗੀ।
ਹੂੰ
ਇਹਦੀ ਕੰਪਨੀ ਗਾਰੰਟੀ ਦਿੰਦੀ ਆ ਮੇਰੇ ਪੁੱਛੇ ਬਿਨਾਂ, ਕੁਆਲਿਟੀ ਇਸ ਚੀਜ਼ ਦੀ ਹੁੰਦੀ ਆ।
ਹੂੰ
ਹਰ ਇੱਕ ਥਾਂ ਤੇ ਆਪਣੇ ਸਾਰੇ ਕੰਮਾਂ ਤੇ ਅੱਜ ਤੱਕ ਹੈਵਲ ਹੀ ਚੱਲੀ ਜਾਂਦੀ ਹੈ।
ਹੂੰ
ਪੈਪ ਜਿਹੜੀ ਚਾਰ ਸਾਲ ਪਹਿਲਾਂ ਜਿਹੜੀ ਤੁਸੀਂ ਵੀਡੀਓ ਪਾਉਣ ਆਏ ਸੀ, ਉਹੀ ਕੁਆਲਿਟੀ ਅੱਜ ਚੱਲੀ ਹੈ,
ਹੂੰ ਤੇ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਅੱਜ ਉਦੋਂ ਵੀਡੀਓ ਨਾਲ ਕੰਮ ਮਿਲੇ ਸੀ, ਹੁਣ ਕੁਆਲਿਟੀ ਨਾਲ ਮਿਲ ਰਹੇ, ਹੁਣ ਕੰਮ ਤੋਂ ਕੰਮ ਮਿਲਦਾ, ਕਿਉਂਕਿ ਬੰਦੇ ਦੇ ਘਰੇ ਰਿਸ਼ਤੇਦਾਰਾਂ ਨੇ ਆਉਣਾ।
ਕੁਆਲਿਟੀ ਨਾਲ ਮਿਲਦੇ ਆ, ਕੰਮ ਤੋਂ ਗਾਹਾਂ ਕੰਮ ਮਿਲਦਾ। ਨੋਰਮਲ ਗੱਲ ਆ, ਜਿਹੜਾ ਬੰਦਾ ਬਾਈ ਇਹਨਾਂ ਦਾ ਭੂਆ ਮਾਸੀ ਫੁੱਫੜ ਚੱਲ ਕੇ ਉਹਨੇ ਕਮੀ ਕੱਢਣ ਆਉਣਾ, ਜੇ ਕਮੀ ਹੋਊਗੀ ਤੇ ਪੈਸੇ ਅੜ ਜਾਣੇ ਆ।
ਹੂੰ ਤਾਂ ਕੱਟੂਗਾ। ਹਾਂ।
ਨੋਰਮਲ ਗੱਲ, ਕੰਮ ਸਾਡਾ ਲੇਟ ਹੋ ਸਕਦਾ, ਜੇ ਅਗਲੇ ਨੇ ਸਾਲ ਕੀਤਾ ਤੇ ਇੱਕ ਸਾਲ ਤਿੰਨ ਮਹੀਨੇ ਵੀ ਲੱਗ ਸਕਦੇ, ਉਹ ਡੇਢ ਸਾਲ 'ਚ ਹੀ ਵੜ ਸਕਦਾ।
ਹੂੰ ਹੂੰ
ਘਾਟਾ ਮੈਨੂੰ ਆ, ਕਾਹਲੀ ਮਾਲਕ ਨੂੰ ਨਹੀਂ ਕਰਨੀ ਚਾਹੀਦੀ।
ਹੂੰ ਹਾਂ, ਘਾਟਾ ਤੈਨੂੰ ਆ ਕਿਉਂਕਿ ਮਹਿੰਗਾਈ ਵੱਧ ਰਹੀ ਆ।
ਮਹਿੰਗਾਈ ਵੱਧ ਰਹੀ ਆ।
ਤੂੰ ਤਾਂ ਜਿੱਦੇ ਰੇਟ ਕੀਤਾ ਉਦੋਂ ਮਹਿੰਗਾਈ ਹੋਰ ਸੀ, ਜਿੱਦੇ ਸਵਾ ਸਾਲ ਡੇਢ ਸਾਲ ਨੂੰ ਕੰਮ ਤੇ ਗਏ।
ਹਾਂ, ਅਸੀਂ ਮਾਲਕ ਨੂੰ ਕਹਿਣਾ ਹੀ ਨਹੀਂ ਕਿ ਵੀ ਸਾਡਾ ਰੇਟ ਵਧਾ, ਅਸੀਂ ਉਹਨੂੰ ਐਂ ਕਹਿਣਾ ਵੀ ਤੂੰ ਕੁਆਲਟੀਆਂ ਤੇ ਨਿਗਾਹ ਰੱਖ, ਮੈਂ ਹੋਰ ਪਾਸੋਂ ਕਰ ਲੂੰ, ਮੈਂ ਲੇਬਰ 'ਚ, ਕਿਉਂਕਿ ਹੱਥੀਂ ਕੰਮ ਕਰਨ ਵਾਲੇ ਆ।
ਹਾਂ ਹਾਂ
ਬੰਦਾ ਜਿਹੜਾ ਕੰਮ ਹੱਥੀਂ ਕਰਨ ਲੱਗਿਆ ਉਹਨੂੰ ਘਾਟਾ ਪੈਂਦਾ ਹੀ ਨਹੀਂ, ਕੋਸ਼ਿਸ਼ ਹੁੰਦੀ ਆ, ਕਿਉਂਕਿ ਹੁਣ ਜਿੰਨਾ ਸਮਾਨ ਇੱਥੇ ਪਾਈ ਜਾਂਦੇ ਆ ਆਪਣੇ ਬਜਟ ਤੋਂ ਕਈ ਵਾਰ ਬਾਹਰ ਵੀ ਹੋ ਜਾਂਦਾ, ਪਰ ਮੈਂ ਮਾਲਕ ਨੂੰ ਕਹਿੰਦਾ ਦਸ ਵੀਹ ਹਜ਼ਾਰ ਇੱਧਰ ਉੱਧਰ ਚੱਲ ਜੂ, ਤੂੰ ਨਹੀਂ ਗੁੱਸੇ ਹੋਣਾ ਚਾਹੀਦਾ।
ਨਹੀਂ ਪੈਂਦਾ। ਹੂੰ ਹੂੰ ਹੂੰ
ਹਾਂ, ਕੰਮ ਕੁਆਲਟੀਆਂ ਪੈਣ ਤੋਂ ਬਾਅਦ ਵੀ ਬੰਦਾ ਰੇੜਕਾ ਪਾਉਂਦਾ, ਫਿਰ ਉਹਦਾ ਤਾਂ ਕੋਈ ਹੱਲ ਨਹੀਂ।
ਹੂੰ ਨਹੀਂ, ਉਹ ਤਾਂ ਫਿਰ ਚਲੋ ਕਲੇਸੀ ਲੋਕ ਹੁੰਦੇ ਆ ਕਈ, ਉਹ ਉਹਦਾ ਉਹਦੇ ਬਸ ਦੀ ਗੱਲ ਨਹੀਂ।
ਹਾਂ, ਉਹਦਾ ਕੋਈ ਸਮਝਾਉਣਾ ਔਖਾ ਆਪਾਂ।
ਚੱਲ ਆਪਾਂ ਇੱਕ ਹੋਰ ਕੰਮ ਤੇ ਚੱਲ ਕੇ ਦੇਖੀਏ।
ਹਾਂਜੀ, ਆਪਾਂ ਇੱਕ ਹੋਰ ਬੁੱਟਰ ਤੇ ਮਟਵਾਣ ਸਿਰੇ
ਹੂੰ ਲੈ ਵੀ ਅੱਜ ਅਸੀਂ ਅੱਜ ਅਸੀਂ ਇਹਦੇ ਸਾਰੇ ਕੰਮ ਅਸਲ ਦੇ ਵਿੱਚ ਅੱਜ ਮੈਂ ਨੰਬਰ ਵੀ ਨਹੀਂ ਦੇ ਰਿਹਾ ਤੁਹਾਨੂੰ, ਇਸੇ ਕਰਕੇ ਇੰਸਟਾਗ੍ਰਾਮ ਦੀ ਆਈਡੀ ਦੇ ਰਿਹਾ ਬਾਈ ਦੀ, ਕਿਉਂਕਿ ਅਸਲ ਦੇ ਵਿੱਚ ਜਿਹੜੀ ਮਤਲਬ ਕਹਿਣ ਤੋਂ ਭਾਵ ਐਡਵਰਟਾਈਜ਼ਮੈਂਟ ਨਾਲ ਨਹੀਂ ਜ਼ਿਆਦਾ ਮਸਲਾ, ਮਸਲਾ ਇਹ ਕਿ ਜੋ ਕੰਮ ਇਹਨੂੰ ਵੀਡੀਓ ਤੋਂ ਦੇਖ ਕੇ ਮਿਲਿਆ ਕੀ ਇਹਨੇ ਵਧੀਆ ਕੀਤੇ।
ਜੀ ਆਪਾਂ ਨਾਲ ਦੀ ਨਾਲ ਇੰਸਟਾ ਦੇ ਨਾਲ ਦੀ ਨਾਲ ਚੜ੍ਹੀ ਜਾਂਦੇ।
ਹਾਂ, ਤੇ ਨੰਬਰ ਦੋ ਤੇ YouTube ਦਾ ਵੀ ਚੈਨਲ ਨਾਲ ਹੀ ਲਾ ਦਈਏ ਜੀ,
ਆਪਣਾ ਠੇਕੇਦਾਰ ਅਵਤਾਰ ਸਿੰਘ YouTube ਦਾ, Facebook ਦਾ ਤੇ ਇੰਸਟਾ ਦਾ ਇੱਕ ਹੀ ਅਵਤਾਰ ਬੁੱਟਰ ਜੀ।
ਅਵਤਾਰ ਸਿੰਘ ਅਵਤਾਰ ਸਿੰਘ ਬੁੱਟਰ। ਇਹ ਮੈਂ ਲਾਤੇ, ਅਵਤਾਰ ਬਣ ਗਿਆ ਹੈ ਉਹ ਜਿਹੜੇ ਇਹ ਇਹ ਵੀ ਪੁਰਾਣੇ ਮਕਾਨ ਨੇ ਕੀਤਾ ਹੈ ਨਾ, ਹਨਾ?
ਆਹ ਤੇ ਤੁਸੀਂ ਇਹ ਪੁਰਾਣੇ ਨੂੰ ਮੋਡੀਫਾਈ ਕੀਤਾ, ਨਵੇਂ ਚ ਬਣਾਇਆ ਹੈ।
ਯਾਰ ਇਹਦਾ ਬੜਾ ਵਧੀਆ, ਉੱਪਰ ਵੀ ਸ਼ੀਸ਼ਾ ਸੂਸਾ ਲਾਤਾ।
ਇਹਦਾ ਪੂਰਾ ਐਨ ਡੈਕੋਰੇਸ਼ਨ ਬਣਨੀ ਹੈ। ਇਸ ਕੋਠੀ ਨਾਲੋਂ ਪਰਲੇ ਪਾਸੇ ਵਿਹੜਾ ਬਹੁਤ ਵੱਡਾ ਚਿਣਿਆ ਬਾਈ ਦਾ, ਯਾਨੀ ਕਿ ਪੌਣਾ ਕਿੱਲਾ ਹੀ ਚਿਣਤਾ ਸੀ ਇੱਟਾਂ ਦਾ।
ਅੱਛਾ ਅੱਛਾ।
ਇਹਦੇ ਵਿੱਚ ਸਭ ਤੋਂ ਵੱਧ ਸਵਾਦ ਵਾਲੀ ਗੱਲ ਆਹ ਕਿ ਪਾਵੇ ਡੱਬ ਵਾਲੇ ਲਿਆ ਕੇ ਸ਼ੌਂਕ ਨਾਲ ਬਣਾਈਆਂ ਹੋਈਆਂ ਚੀਜ਼ਾਂ।
ਹੂੰ ਹੂੰ।
ਇਹ ਨਿੱਕੇ ਨਿੱਕੇ ਤਬਦੀਲੀਆਂ, ਜਿਵੇਂ ਕਿ ਇਹਦੀ ਸੈਟਿੰਗ ਕਰਨ ਵਾਲੀ ਹੈ, ਨਿੱਕੇ ਨਿੱਕੇ ਤਬਦੀਲੀਆਂ ਰਹਿ ਗਈਆਂ, ਬਾਕੀ ਮੋਟਾ ਕੰਮ ਹੋ ਗਿਆ ਇਹਦਾ ਕੋਠੀ ਦਾ।
ਚਾਚਾ ਜੀ ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ ਬਾਈ? ਕਾਇਮ ਆ ਬਾਈ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇਹ ਆ ਦਰਸ਼ਨ ਅਸਲੀ, ਅਸਲੀ ਇਹ ਆ, ਇਹ ਦਰਸ਼ਨ ਸਿਉ ਨਹੀਂ, ਇਹ ਦਰਸ਼ਨ ਕਰਨ ਦੇ ਕਾਬਲ ਬੰਦਾ ਹੈ।
ਇਹ ਸਾਡਾ ਇਹ ਕਹਾਣਾ ਕੰਮ ਦਾ ਕਾਬਲ ਆ। ਇਹਦੀ ਉਮਰ ਸਾਰੀ ਆਪਾਂ ਨੂੰ ਖਵਾਤੀ ਬੰਦੇ ਨੇ, ਤੇ ਹੁਣ ਆਪਾਂ ਇਹਨੂੰ ਖਾ ਲੈਣਾ ਜਾਂਦੇ ਜਾਂਦੇ ਨੂੰ।
ਹਾਂ ਹਾਂ।
ਆਹ ਸੈਟਿੰਗ ਹੈ ਇਹਦੀ ਕੋਠੀ ਦੀ
ਤੇ ਯਾਰ ਗੱਲ ਬਣੀ ਪਈ ਹੈ ਯਾਰ, ਜਦੋਂ ਉਦੋਂ ਆਏ ਉਦੋਂ ਖਲਾਰ ਜਿਹਾ ਖਿਲ ਰਿਹਾ ਪਿਆ ਸੀ।
ਪੂਰਾ। ਇਹ ਪੁਰਾਣਾ, ਇਹ ਸਾਰੀ ਤਿਆਰ ਹੈ ਕੋਠੀ ਪੂਰੀ ਸਰਾ, ਜਾਣੀ ਕਹਿਣ ਦਾ ਮਤਲਬ ਇਹਦੇ ਵਿੱਚ ਟਾਟਾ ਦਾ ਕੰਮ ਹੋਇਆ ਸਾਰਾ।
ਹੈਂ। ਅੱਛਾ,
ਇਹਦੇ ਵਿੱਚ ਸਾਰਾ ਸਰੀਆ, ਚੈਨਲ, ਸਾਰੀ ਚੀਜ਼ ਟਾਟਾ ਦੀ ਆ।
ਆਪਣਾ ਕੰਮ ਸੀਲਿੰਗ ਤੇ ਪੱਥਰ।
ਆਪਣਾ ਫਰਸ਼, ਸੀਲਿੰਗ, ਜੋੜੀ ਪੱਲਾ, ਬਿਜਲੀ, ਸਾਰਾ ਕੁਝ ਹੈ।
ਹੂੰ ਹੂੰ। ਯਾਰ ਇੱਕ ਮੈਨੂੰ ਹੋਰ ਦੱਸ ਅਵਤਾਰ
ਜੀ
ਵੀ, ਜਿਵੇਂ ਹੁਣ ਮੰਨ ਲਾ ਵੀ ਤੈਨੂੰ ਸੀਲਿੰਗ ਆਹ ਪੱਥਰ ਚਾਹੀਦਾ,
ਜੀ
ਪੰਜਾਬ 'ਚ ਕਪੂਰਥਲੇ ਕੰਮ ਚੱਲਦਾ, ਕਿਤੇ ਹੋਰ ਚੱਲਦਾ, ਫਿਰ ਪੱਥਰ ਕ- ਕਿੱਥੋਂ, ਸਮਾਨ ਕਿੱਥੋਂ ਚੱਕਦੇ?
ਜੀ। ਪੱਥਰ ਬਾਈ ਨੇੜੇ ਕਪੂਰਥਲੇ ਕੰਮ ਚੱਲਦਾ, ਦਸ ਕਿਲੋਮੀਟਰ ਦੇ ਦਾਇਰੇ 'ਚ ਚੱਕਣਾ ਸੀ ਵੀ ਉਸ ਬੰਦੇ ਦੀ ਦਸ ਸਾਲ ਪੁਰਾਣੀ ਦੁਕਾਨ ਹੋਵੇ, ਪੰਦਰਾਂ ਸਾਲ ਏਰੀਆ 'ਚ ਸਰੂਖ ਹੋਵੇ ਬੰਦੇ ਦਾ, ਉਹ ਤੋਂ ਕੰਮ ਚੱਕਦੇ ਆ ਵੀ ਉਹ ਤਸੱਲੀ ਆ ਉਹ ਬੰਦੇ ਦੀ।
ਹਾਂ। ਹੂੰ।
ਉਹ ਭਾਵੇਂ ਮਿੱਟੀ ਨੂੰ ਲੋਕ ਕਹਦੇ ਵੀ ਸੋਨਾ, ਤੇ ਆਪਾਂ ਉਹਨੂੰ ਸੋਨਾ ਕਹਿਣਾ।
ਹਾਂ, ਠੀਕ ਆ।
ਹਾਂ, ਅਸੀਂ ਕਿਸੇ ਕਜਾਰੀਆ ਮਗਰ ਨਹੀਂ ਜਾਂਦੇ, ਕਿਸੇ ਕੰਪਨੀ ਮਗਰ, ਸਮਾਣੀ ਜਾਂ ਕੁਝ ਵੀ ਆ।
ਹੂੰ
ਜੇ ਉਹ ਮਾਲਕ ਦੀ ਚੋਇਸ ਗੱਲ ਵੱਖਰੀ ਆ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉਹ ਬੰਦਾ ਲੋਕਲ ਤੋਂ ਚੱਕੇ।
ਹੂੰ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕਿਸੇ ਥਾਂ ਉਵੇਂ ਨੀਗਾ ਵੀ ਫਲਾਨੇ ਨਾਲ ਸੈਟਿੰਗ ਕਰਕੇ ਸਮਾਨ।
ਨਹੀਂ, ਸੈਟਿੰਗ ਨਹੀਂ, ਸਾਨੂੰ ਪੈਸੇ ਕਮਾਉਣ ਤੱਕ ਮਤਲਬ ਨਹੀਂ, ਸਾਨੂੰ ਸਿਰਫ ਮਤਲਬ ਹੈਗਾ ਤੇ ਮਤਲਬ ਕੁਆਲਿਟੀ ਤੱਕ ਦਾ।
ਹਾਂ ਹਾਂ, ਵੀ ਕੁਆਲਿਟੀ ਦੇਣੀ ਆ, ਲੰਬਾ ਚੱਲਣਾ।
ਹਾਂ, ਵੀ ਉਹ ਮਾਲਕ ਦੀ ਕੁਆਲਿਟੀ ਵੀ ਹੋ ਸਕਦੀ ਹੈ। ਮਾਲਕ ਨੇ ਕਹਿਤਾ ਵੀ ਯਾਰ ਆਪਾਂ ਇਹ ਬੰਦੇ ਤੇ ਵੀਹ ਸਾਲ ਹੋ ਗਏ ਸੌਦਾ ਚੱਕਦੇ ਨੂੰ, ਉਹ ਤੇ ਖੁਸ਼ ਆ, ਉਹ ਉਹ ਚੱਕ ਲੈਣਾ।
ਹਾਂ, ਉਸੇ ਤੋਂ ਹੀ ਚੱਕਣਾ।
ਸਾਨੂੰ ਉਹ ਰੇਟ ਦਾ ਨਹੀਂਗਾ ਵੀ ਸਾਰੇ ਕੰਮ ਮਗਰ ਦਸ ਵੀਹ ਹਜ਼ਾਰ ਰੁਪਈਏ ਦਾ ਫਰਕ ਬਾਹਲਾ ਵੱਡਾ ਮੈਟਰ ਨਹੀਂ ਕਰਦਾ।
ਹੂੰ। ਆਹ ਪੌੜੀ ਇਹ ਇਹ ਕਿਵੇਂ ਲਾਈ ਜਾਂਦੇ ਆ? ਆਹ ਵੱਖਰੀ ਵਿਧੀ ਨਹੀਂ ਗੀ ਯਾਰ ਪੌੜੀ ਲਾਉਣ ਦੀ, ਗਾਰਡਰ ਲਾ ਕੇ।
ਇਹ ਸਰ ਇਹ ਹਾਂ ਵੱਖਰੇ ਇਹ ਤੇ ਸਾਰਾ ਹੀ ਤਿਆਰ ਹੁੰਦਾ
ਹਾਂ, ਹੋਰ ਬਾਈ ਸਤਿ ਸ਼੍ਰੀ ਅਕਾਲ। ਕਮਾਲ ਕੋਠੀ ਪਈ ਵੀ ਆ।
ਜੀ।
ਇਹ ਮਟਵਾਣੀ ਚ ਆਪਾਂ ਹਨਾ ਬਾਈ?
ਇਹ ਮਟਵਾਣੀ ਚ ਇਹ ਆਪਣੇ ਕੰਮ ਦੀ ਪਿਛਲੇ ਸਾਲ ਦਾ ਦੂਜਾ ਵੱਡਾ ਪ੍ਰੋਜੈਕਟ ਸੀਗਾ।
ਹੂੰ। ਅੱਛਾ, ਇਹ ਕਿੰਨੇ ਚਿਰ ਚ?
ਹਾਂ,
ਇਹ ਵੀ ਸਾਲ ਸਵਾ ਸਾਲ ਚ ਹੀ ਖਤਮ ਹੋਇਆ?
ਇਹ ਲਗਭਗ ਡੇਢ ਸਾਲ ਦੇ ਆਸ-ਪਾਸ ਲੱਗ ਹੀ ਜਾਂਦਾ ਸਮਾਂ।
ਹੂੰ ਹੂੰ।
ਵੱਡੇ ਲੈਵਲ 'ਚ ਆ ਕੋਠੀ, ਅੰਦਰੋਂ ਟਾਇਲ ਟੂਲ ਲੱਗ ਗਈ, ਜੋੜੀ ਪੱਲਾ ਵੀ ਤਿਆਰ।
ਕਿੰਨੀ ਫੁੱਟ ਹੋਊਗੀ ਇਹ?
ਇਹ ਮੇਰੇ ਹਿਸਾਬ ਨਾਲ ਤਰਤਾਲੀ ਸੌ ਸਕੁਅਰ ਫੁੱਟ ਏਰੀਆ ਸਾਰਾ।
ਤਰਤਾਲੀ ਸੌ ਸਕੁਅਰ ਫੁੱਟ ਹੈ।
ਹੂੰ।
ਇਹ ਇਹਦੇ ਇਹਦਾ ਵੀ ਤੇਰਾ ਮਤਲਬ ਕੰਮ ਆ ਜਿਹੜਾ ਖਤਮ ਹੋਣ ਵਾਲਾ ਹੀ ਆ?
ਇਹਦਾ ਬਸ ਕੰਮ ਖਤਮ ਹੋਣ ਵਾਲਾ, ਇਹਦੇ ਵਿੱਚ ਜੋੜੀ ਪੱਲਾ ਰਹਿ ਗਿਆ, ਬਾਕੀ ਸਾਰਾ ਕੁਝ ਤਿਆਰੀ ਹੈ ਇਹਦੀ। ਟਾਇਲ ਟੂਲ ਲੱਗ ਗਈ ਸਾਰੀ, ਪੀਓਪੀ ਹੋ ਗਈ ਆ, ਵਾਇਰਿੰਗ ਹੋ ਗਈ ਸਾਰੀ ਇਹਦੀ।
ਟਾਇਲ ਲੱਗ ਟਾਇਲ ਲੱਗ ਗਈ ਆ। ਆ ਬਾਹਲੀ ਵਧੀਆ ਡਿਜ਼ਾਈਨਿੰਗ ਯਾਰ, ਆ ਕਮਾਲ ਹੋਈ ਆ ਪ੍ਰੀਤ ਓਏ।
ਹਾਂ, ਇਹ ਮਾਲਕਾਂ ਨੇ ਆਪਦੇ ਹਿਸਾਬ ਨਾਲ, ਕਹਿਣ ਦਾ ਮਤਲਬ ਲੌਬੀ ਲੌਬੀ ਡਾਊਨ ਕਰਾਈ ਹੈ, ਬਾਕੀ ਮਾਈਨਸ ਪਲੱਸ ਆ।
ਹੈਂ? ਹਾਂ, ਆ ਆ ਆ ਦੇਖ, ਆ ਦੇਖ ਓਏ, ਆ ਬਾਹਲਾ ਸੋਹਣਾ ਬਣਿਆ ਯਾਰ, ਆਹ ਕਮਾਲ ਦਾ।
ਇਹ ਮਾਲਕਾਂ ਨੇ ਕਹਿਣਾ ਆਪਦੀ ਚੋਇਸ ਦੇ ਹਿਸਾਬ ਨਾਲ ਕੰਮ ਕਰਾਇਆ, ਬਾਥਰੂਮਾਂ ਦੇ ਵਿੱਚ ਬਹੁਤ ਸੋਹਣਾ ਕੰਮ ਕਰਵਾਇਆ।
ਆ ਬਾਥਰੂਮਾਂ ਦੇ ਵਿੱਚ ਪੱਥਰ ਪੁੱਥਰ ਲੱਗ ਗਿਆ।
ਸਾਰੇ ਤਿਆਰ ਆ, ਇਹਨਾਂ ਟੂਟੀਆਂ ਕੱਸਣ ਵਾਲੀਆਂ ਰਹਿ ਗਈਆਂ, ਬਾਕੀ ਸਾਰੇ ਤਾਂ ਤਿਆਰ ਆ।
ਇਹ ਇੱਥੇ ਹੀ ਆ ਮਾਲਕ?
ਇਹ ਇੱਥੇ ਚਾਰ ਕੋ ਇਹ ਮਾਲਕ ਇੱਥੇ ਲੋਕਲ ਹੀ ਆ, ਆਪ ਜਾਣੀ ਕਹਿਣ ਦਾ ਮਤਲਬ ਕੋਲੇ ਰਹਿੰਦੇ ਆ।
ਇਹ ਇਹਨਾਂ ਨੇ ਤਾਂ ਮਤਲਬ ਜਮਾ ਅੱਖਾਂ ਹੀ ਦੇਖ ਕੇ ਹੀ ਕੰਮ ਕਰਾਇਆ ਨਾ।
ਇਹਨਾਂ ਨੇ ਤਾਂ ਕੋਲੇ ਰਹੇ ਸੀ। ਹਾਂ, ਇਹਦੇ ਵਿੱਚ
ਤੇ ਉਹ ਵੈਸੇ ਇਹ ਵੀ ਵਿਦ ਮਟੀਰੀਅਲ ਹੀ ਸੀ।
ਸਾਰਾ ਕੰਪਲੀਟ ਆ, ਸਾਰੇ ਕੰਮ ਹੀ ਆਪਣੇ ਵਿਦ ਮਟੀਰੀਅਲ ਆਉਂਦੇ ਆ।
ਹਾਂ।
ਨਾਰਮਲ ਅਸੀਂ ਕੋਸ਼ਿਸ਼ ਕਰਦੇ ਵੀ ਨਾ ਕਰੀਏ, ਕਿਉਂਕਿ ਇਹਦੇ ਵਿੱਚ ਮਾਲਕ ਦੀ ਟੈਨਸ਼ਨ ਖਤਮ ਆ। ਆ ਇੱਕ ਦੋ ਐਡਜਸਟਮੈਂਟਾਂ ਬਾਅਦ ਚ ਮਾਲਕ ਕਰਾਈ ਜਾਂਦੇ, ਜਿਵੇਂ ਰਸੋਈ ਪੱਟ ਕੇ ਦੂਜੇ ਕੀਤੀ ਆ।
ਹੂੰ
ਇੱਥੇ ਆ ਕੇ ਨਕਸ਼ੇ ਵਾਲੇ ਥੋੜਾ ਜਿਹਾ ਰੋਕ ਟੋਕ ਕਰ ਜਾਂਦੇ ਵੀ ਉਹ ਬਾਹਰਲੀ ਕਿਚਨ ਦਾ ਪਹਿਲਾਂ ਰਹਿ ਨਹੀਂ ਸੀ, ਉਹ ਬਾਅਦ ਚ ਬਣਾਈ ਆ, ਆਹ ਚੀਜ਼ਾਂ ਬਾਅਦ ਚ ਜੋੜੀਆਂ ਹੋਈਆਂ ਨਾਲ।
ਹੂੰ ਹੂੰ ਅੱਛਾ,
ਜੀ
ਇੰਨਾ ਕੁ ਥੋੜਾ ਬਹੁਤਾ ਤਾਂ ਐਡਜਸਟਮੈਂਟ ਕਰ ਲੈਂਦੇ ਆ ਤੁਸੀਂ।
ਹਾਂਜੀ, ਜ਼ਰੂਰੀ ਆ, ਕਿਉਂਕਿ ਮਾਲਕ ਨੂੰ ਜੇ ਨਹੀਂ ਪਸੰਦ ਆਇਆ, ਹੁਣ ਉਹ ਤੂੜੀ ਦੀ ਫਿਟਿੰਗ ਸੀ ਇੱਥੇ, ਪਹਿਲਾਂ ਕਹਿੰਦੇ ਸੈਂਪਲ ਕਰਨੀ ਹੈ, ਕਿਸੇ ਦੇ ਰਿਸ਼ਤੇਦਾਰ ਦੇ ਘਰੇ ਜਾ ਕੇ ਦੇਖਿਆ ਤੇ ਉਹ ਸੈਂਪਲ ਦੂਜੀ ਕਰਾਤੀ।
ਹੂੰ ਹਾਂ। ਹੂੰ
ਫਿਰ ਬਾਅਦ ਚ ਇਹਦੇ ਵਿੱਚ ਆ ਜਿੰਨੀ ਫਿਟਿੰਗ ਹੈ ਸੁਪਰੀਮ ਦੀ ਕੀਤੀ ਆਪਾਂ।
ਠੀਕ।
ਇਹ ਹੈ ਇਹ ਆਪਣੇ ਆਸ਼ੀਰਵਾਦ ਦੇ ਲੈਵਲ ਤੇ ਸਾਰਾ ਕੁਛ।
ਹੂੰ
ਕਾਈਟਿਕ ਵਗੈਰਾ ਦੇ ਥੋੜੀ ਤਾਂ ਨਹੀਂ ਕਰਦੇ ਕਿਉਂਕਿ ਉਹ ਵੱਡੇ ਲੈਵਲ ਦਾ ਕੰਮ ਆ ਜਾਂਦਾ, ਮਾਲਕ ਉਹਨੇ ਪੈਸੇ ਭਰ ਨਹੀਂ ਪਾਉਂਦਾ
ਹੂੰ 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 ਨਹੀਂ, ਮੈਂ ਤੈਨੂੰ ਇੱਕ ਗੱਲ ਦੱਸਦਾ ਅਵਤਾਰ, ਕੰਮ ਤੇਰਾ ਬਹੁਤ ਸੋਹਣਾ ਕੀਤਾ।
ਤਾਂ। ਧੰਨਵਾਦ ਜੀ।
ਨੰਬਰ ਨੰਬਰ ਯਾਰ ਅਵਤਾਰ, ਨੰਬਰ ਹੀ ਪਾ ਦਈਏ ਇਹ ਵੀਡੀਓ ਦੇ ਵਿੱਚ, ਕੀ ਕਰੀਏ?
ਮੇਰੇ ਖਿਆਲ ਦੇ ਵਿੱਚ ਆਪਾਂ ਆਈਡੀ ਦਾ ਸਿਸਟਮ ਸੌਖਾ, ਹਾਂ
ਆਈਡੀਆ ਹੀ ਪਾ ਦਈਏ ਵੀ ਬੰਦਾ ਜਿਹਨੇ ਮਤਲਬ ਕੰਮ ਕਰਾਉਣਾ ਉਹ ਆਈਡੀ ਤੇ।
ਹਾਂ, ਵੀ ਕੰਮ ਬਾਈ ਚਾਂਸ ਕਈ ਵਾਰ ਬੰਦੇ ਨੇ ਨਹੀਂ ਵੀ ਕਰਾਉਣਾ ਹੁੰਦਾ, ਜੇ ਉਹਨੇ ਮੰਨ ਲਓ ਆਪਣੀ ਅਪਰੋਚ ਤੋਂ ਬਾਹਰ ਦਾ ਬੰਦਾ, ਉਹ ਜਾਣਕਾਰੀ ਤਾਂ ਲੈ ਸਕਦਾ ਨਾ ਕੰਮ ਬਾਬਤ ਵੀ ਸਮਾਨ ਸਹੀ ਅੱਜ ਦੇ ਲੈਵਲ 'ਚ ਕਿਹੜਾ ਕੰਮ ਪਈ ਜਾਂਦਾ, ਕਿਹੜਾ ਸਮਾਨ ਆ, ਕਿਹੜੀਆਂ ਕੁਆਲਿਟੀਆਂ ਜ਼ਿਆਦਾ ਵਧੀਆ।
ਹੂੰ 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 ਤੇ ਉਹ ਇੰਸਟਾਗ੍ਰਾਮ ਦੀ ਆਈਡੀ ਤੇ ਜਾਵੇ।
ਇੰਸਟਾ ਤੇ, ਫੇਸਬੁੱਕ ਤੇ ਤੇ YouTube ਤੇ, ਤਿੰਨੇ ਚੈਨਲਾਂ ਤੁਹਾਨੂੰ ਇੱਕੋ ਜਿਹੇ ਲੈਵਲ ਦੀਆਂ ਤੁਹਾਨੂੰ ਮਿਲਣਗੀਆਂ ਵੀਡੀਓ।
ਹਾਂ, ਉਹ ਉਹ ਪਹਿਲਾਂ ਜਾਵੇ, ਦੇਖੇ ਵੀ ਅਵਤਾਰ ਕਿਸ ਤਰ੍ਹਾਂ ਦਾ ਸਰੀਆ ਪਾਉਂਦਾ।
ਨਹੀਂ ਤੁਸੀਂ ਅੱਜ ਤੋਂ ਜਿਹੜੀ ਪਹਿਲੀ ਵੀਡੀਓ ਇੱਕ ਹਜ਼ਾਰ ਨੰਬਰ ਪਹਿਲੀ ਵੀਡੀਓ, ਉਹਦੇ ਵਿੱਚ ਇਹ ਨਿਉਆਂ ਦਾ ਵੀ ਸਿਸਟਮ ਦਿੱਤਾ, ਡੋਗਾ ਟਿਪ ਵਗੈਰਾ ਕਰਦੇ ਆ, ਬੀਮ ਦਾ ਵੀ ਦਿੱਤਾ, ਵਾਈਬ੍ਰੇਟ ਦਾ ਵੀ ਦਿੱਤਾ, ਹਰ ਇੱਕ ਚੀਜ਼ ਇਹ 'ਚ ਦਿੱਤੀ ਹੋਈ ਹੈ।
ਹੂੰ ਹੂੰ
ਕੋਠੀ ਸਾਡੀ ਲੇਟ ਹੋ ਸਕਦੀ, ਮਾੜਾ ਨਾ
ਹੂੰ ਹੂੰ ਠੀਕ ਆ।
ਜੀ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਵੀ ਸੱਜਣ ਬਾਈ ਅਵਤਾਰ ਨਾਲ ਸੰਪਰਕ ਕਰਨਾ ਚਾਹੁੰਦਾ ਤਾਂ ਉਹ ਕੀ ਕਰੇ?
ਹਾਂਜੀ ਜੀ,
ਇੰਸਟਾਗ੍ਰਾਮ ਦੀ ਆਈਡੀ ਤੇ ਮੈਸੇਜ ਕਰ ਲੇ।
ਹਾਂ
ਜਿਹੜਾ ਕੰਮ ਦੇਖਣਾ ਚਾਹੁੰਦਾ ਉਹ ਇੰਸਟਾਗ੍ਰਾਮ ਦੀ ਆਈਡੀ ਤੇ ਗੇੜਾ ਮਾਰਿਆ ਹੋਵੇ, ਫੇਸਬੁੱਕ ਦੀ ਆਈਡੀ ਤੇ ਗੇੜਾ ਮਾਰਿਆ ਹੋਵੇ, YouTube ਤੇ ਗੇੜਾ ਮਾਰਿਆ ਹੋਵੇ।
ਹਾਂ ਹਾਂ, ਬਸ ਬਸ ਬਸ, ਉਹ ਤੁਹਾਨੂੰ ਸਾਰੀ ਡਿਟੇਲਾਂ ਮਿਲ ਜਾਣਗੀਆਂ
ਹਾਂ, ਲੈ ਵੀ ਸੱਜਣੋ, ਬਾਕੀ ਦੀਆਂ ਵੀਡੀਓ ਜਿੰਨੀਆਂ ਵੀ ਬਾਈ ਦੀਆਂ ਬਣੀਆਂ ਹੋਈਆਂ, ਕਿਸ ਤਰ੍ਹਾਂ ਦੀ ਕੁਆਲਿਟੀ ਨਾਲ ਕੰਮ ਕਰਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਟੈਕਨੀਕਲੀ ਧਿਆਨ ਰੱਖਣ ਯੋਗ ਹੁੰਦੀਆਂ ਮਕਾਨ ਪਾਉਂਦੇ ਸਮੇਂ, ਮਕਾਨ ਪਾਉਣ ਤੋਂ ਪਹਿਲਾਂ ਤੇ ਮਕਾਨ ਪਾਉਣ ਤੋਂ ਬਾਅਦ, ਉਹ ਸਾਰੀ ਗੱਲ ਦੀ ਜਾਣਕਾਰੀ ਬਾਈ ਆਈਡੀ ਤੇ ਦਿੰਦਾ ਰਹਿੰਦਾ, ਜਿਹੜੀ ਉਹਦੇ ਲਈ ਕੋਈ ਸਕੁਅਰ ਫੁੱਟ ਦਾ ਪੈਸਾ ਨਹੀਂਗਾ ਉਹ ਮਕਾਨ ਪਾਉਣ ਦਾ।
ਜੀ। ਹਾਂ, ਉਹ ਤੇ ਮਕਾਨ ਪਾਉਣ ਦਾ ਦੇਖਣ ਦਾ ਕੋਈ ਮੁੱਲ ਨਹੀਂਗਾ, ਤੁਸੀਂ ਦੇਖ ਕੇ ਆਓ
ਇਹ ਜਾਣਕਾਰੀ ਜਕਾਨ ਜਾਣਕਾਰੀ ਲਈ ਕੋਈ ਨਹੀਂ, ਭਾਵੇਂ ਤੁਸੀਂ ਸਾਰੀ ਆਈਡੀ ਤੇ ਦਿਨ ਚ ਪੰਜ ਵਾਰੀ ਗੇੜਾ ਕੱਢੋ, ਤੁਸੀਂ ਕੁਛ ਨਾ ਕੁਛ ਦਿਮਾਗੀ ਤੌਰ ਤੇ ਲੈ ਕੇ ਮੁੜੋਗੇ।
ਜੀ। ਲੈ।
ਆਈਡੀ ਤੇ ਗੇੜਾ ਕੱਢਿਆ ਕਰੋ। ਅਵਤਾਰ ਬਾਈ ਹੁਣਾਂ ਦੀਆਂ ਆਈਡੀਆਂ ਤਿੰਨੇ ਆ ਜਿਹੜੀਆਂ ਜਿਹੜੀਆਂ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀਆਂ। ਜਿਉਂਦੇ ਰਹੋ।